ਦੱਖਣੇ ਮਹੱਲਾ ਪੰਜਵਾ। ਡਿੱਠੀ ਹੱਬ ਢੰਡੋਲ ਕਸ ਬਾਜ ਨਾ ਕੋਇ।
ਡਿੱਠੀ ਹੱਬ ਟੰਡੋਲ, ਇੱਥੇ ਵਿਸਰਾਮ। ਹਿੱਕਸ ਬਾਜ ਨਾ ਕੋਏ।
ਆਓ ਸੱਜਣ ਤੂੰ ਮੁਖ ਲੱਗ, ਮੇਰਾ ਤਨ ਮਨ ਠੰਡਾ ਹੋਏ।
ਲੱਗ ਬਹੁਤਾ ਕਸ ਕੇ ਨਹੀਂ ਬੋਲਣਾ, ਲੱਗ ਦਰਮਿਆਨਾ ਜਿਹਾ ਬੋਲਣਾ। ਆਓ ਸੱਜਣ ਤੂੰ ਮੁਖ ਲੱਗ, ਮੇਰਾ ਮਨ ਤਨ ਠੰਡਾ ਹੋਏ, ਮੇਰਾ ਤਨ ਮਨ ਠੰਡਾ ਹੋਏ।
ਮਹੱਲਾ ਪੰਜਵਾ। ਆਸਕ ਆਸਾ ਬਾਹਰਾ, ਮੂੰਹ ਮਨ ਵੱਡੀ ਆਸ।
ਆਸਕ ਆਸਾ ਬਾਹਰਾ, ਇੱਥੇ ਵਿਸਰਾਮ। ਮੂੰਹ ਮਨ ਵੱਡੀ ਆਸ।
ਆਸ ਨਿਰਾਸਾ ਹਿੱਕ ਤੂੰ, ਹਉ ਬਲ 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 ਗਈ ਆਸ।
ਹਾਂ, ਹੋ ਹਉ ਬਾਲ ਬਾਲ, ਇੱਥੇ ਠਮਕ, ਬਾਲ ਗਈਆਸ, ਇਕੱਠਾ ਪਾਠ ਬੋਲਣਾ ਹੈ।
ਮਹੱਲਾ ਪੰਜਵਾ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ।
ਹੈ ਦੁੱਖ ਪਦ ਤੇ ਵਿਸਰਾਮ ਲਾਉਣਾ। ਵਿਛੋੜਾ ਸੁਣੇ ਦੁੱਖ, ਵਿਣ ਡਿਠੇ ਮਰਿਓਦ।
ਬਾਜ ਪਿਆਰੇ ਆਪਣੇ, ਬਿਰਹੀ ਨਾ ਤੀਰੋਦ।
ਹਾਂ, ਬਿਰਹੀ ਨਾ ਧੀ ਰੋਦ।
ਪੌੜੀ। ਤਟ ਤੀਰਥ ਦੇਵ ਦੇਵਾਲਿਆ,
ਹਾਂ, ਤਾਟ ਤੀਰਥ ਦੇਵ ਦੇਵਾਲਿਆ, ਕੇਦਾਰ ਮਥੁਰਾ ਕਾਸੀ।
ਕੇਦਾਰ ਮਥੁਰਾ ਕਾਸੀ। ਕੋਟ ਤੇਤੀਸਾ ਦੇਵਤੇ,
ਕੋਟ ਤੇਤੀਸਾ ਦੇਵਤੇ।
ਸੁਣ ਇੰਦਰੈ ਜਾਸੀ।
ਸਾਣ ਇੰਦਰੈ ਜਾਸੀ, ਸੁਣ ਨੀ ਹੈ।
ਸਣ ਇੰਦਰੈ ਜਾਸੀ। ਸਿਮਰਿਤ ਸਿਮਰਿਤ ਸ਼ਾਸਤਰ ਵੇਦ ਚਾਰ, ਖਟ ਦਰਸ ਸਮਾਸੀ।
ਸਿਮਰਿਤ ਭਾਈ ਖਾਟ ਪੋਲਾ ਬੋਲਣਾ ਹੈ। ਖਾਟ ਦਰਸ ਸਮਾਸੀ, ਪੋਲੀ ਜੀ ਆਵਾਜ਼ ਨਾਲ ਪੜਿਆ ਕਰ, ਘਰੋੜ ਕੇ ਨਾ ਪੜਿਆ ਕਰ ਪਤਾ ਨਹੀਂ।
ਪੋਥੀ ਪੰਡਿਤ ਗੀਤ ਕਵਿਤ,
ਕਵਿਤ ਪੋਲਾ, ਪੋਥੀ ਪੰਡਿਤ ਗੀਤ ਕਵਿਤ, ਇਹਨੂੰ ਕਵਿਤ ਨਹੀਂ ਕਹਿਣਾ ਹੈ।
ਕਵਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆ,
ਸੰਨਿਆਸੀਆ ਉੱਤੇ ਟਿੱਪੀ ਲੱਗੀ ਹੋਈ ਹੈ। ਜਤੀ ਸਤੀ ਸੰਨਿਆਸੀਆ।
ਜਤੀ ਸਤੀ ਸੰਨਿਆਸੀਆ ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ,
ਮੁੰਨ ਨਹੀਂ ਕਹਿਣਾ, ਮੋਨ, ਮੋਨ ਜੋਗੀ ਦਿਗੰਬਰਾ, ਇੱਥੇ ਵਿਸਰਾਮ।
ਜੰਮੈ ਸਣ ਜਾਸੀ।
ਜੰਮੈ ਨਹੀਂ ਕਹਿਣਾ, ਜਮੈ ਸਾਣ, ਪੋਲਾ ਬੋਲਣਾ। ਜਮੈ ਸਾਣ ਜਾਸੀ, ਜਮਾ ਦੇ ਨਾਲ।
ਜੋ ਦੀਸੈ ਸੋ ਵਿਣਸਣਾ, ਸਭ ਬਿਨਸ ਬਿਨਾਸੀ। ਥਿਰ ਪਾਰ ਬ੍ਰਹਮ ਪਰਮੇਸ਼ਰੋ, ਸੇਵਕ ਥਿਰ ਹੋਸੀ।
ਸ਼ਲੋਕ ਦਖਣੇ ਮਹੱਲਾ ਪੰਜਵਾ।
ਹਾਂ, ਡੱਖਣੇ ਮਹੱਲਾ ਨਹੀਂ ਕਹਿਣਾ, ਇਸ ਤਰ੍ਹਾਂ ਨਖੀਰ ਕੇ ਹੀ ਪੜ੍ਹਨਾ ਹੈ। ਸ਼ਲੋਕ ਡੱਖਣੇ ਮਹੱਲਾ ਪੰਜਵਾ, ਡੱਖਣੇ ਤੇ ਵਿਸਰਾਮ ਲਾਓ।
ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ।
ਸੈ ਨੰਗੇ ਨਹਿ ਨੰਗ, ਇੱਥੇ ਵਿਸਰਾਮ। ਭੁੱਖੇ ਲੱਖ ਨਾ ਭੁੱਖਿਆ, ਇਸ ਤਰ੍ਹਾਂ ਭੁੱਖੇ।
ਦੁਖੇ ਕੋੜ ਨਾ ਦੁੱਖ।
ਦੁੱਖੇ ਕੋੜ, ਇੱਥੇ ਠਮਕ, ਨਾ ਦੁੱਖ, ਇੱਥੇ ਵਿਸਰਾਮ।
ਨਾਨਕ ਪਿਰੀ ਪਿਖੰਦੋ ਸੁਭ ਦਿਸ਼ਟ।
ਨਾਨਕ ਪਿਰੀ ਪਿਖੰਦੋ, ਇੱਥੇ ਠਮਕ।
ਮਹੱਲਾ ਪੰਜਵਾ। ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ। ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣਿਆ।
ਮਿਰਤਕ ਨਾਮ ਵੀ ਹੋਣਿਆ, ਮਿਰਤਕ ਨਾਮ ਨਹੀਂ ਕਹਿਣਾ, ਮਿਰਤਕ ਪਦ ਤੇ ਯਮਕ ਲਾਉਣੀ ਹੈ।
ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣਿਆ। ਮਹੱਲਾ ਪੰਜਵਾ। ਹਿੱਕਸ ਕੂ ਹਿੱਕਸ ਕੂ ਤੂੰ ਆਹਿ, ਪਛਾਣੂ ਭੀ ਹਿੱਕ ਕਰ।
ਹਾਂ, ਹਿੱਕਸ ਕੂ, ਇੱਥੇ ਠਮਕ, ਤੂੰ ਆਹੇ, ਇੱਥੇ ਵਿਸਰਾਮ। ਪਛਾਣੂ ਵੀ ਹਿੱਕ ਕਰ।
ਨਾਨਕ ਆਸੜੀ ਨਿਬਾਹਿ, ਮਾਨੁਖ ਪਰਥਾਈ ਲਜੀਵ ਦੋ।
ਲੱਜੀ ਵਦੋ, ਥੋੜਾ ਜਿਹਾ ਕਸ ਕੇ, ਸ਼ਰਮ ਦਾ ਵਾਚਕ ਹੈ, ਲੱਜਿਆਵਾਨ ਦਾ ਵਾਚਕ ਹੈ। ਨਾਨਕ ਆਸੜੀ ਨਿਬਾਹਿ ਮਾਨੁਖ ਪ੍ਰਥਾਈ ਲੱਜੀ ਵਦੋ।
ਨਾਨਕ ਆਸੜੀ ਨਿਬਾਹਿ, ਮਾਨੁਖ ਪਰਥਾਈ ਲੱਜੀਵ ਦੋ। ਪੌੜੀ। ਨਿਹਚਲ ਏਕ ਨਰਾਇਣੋ ਹਰ ਅਗਮ ਅਗਾਧਾ। ਨਿਹਚਲ ਨਾਮ ਨਿਧਾਨ ਹੈ, ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ।
ਗੋਬਿੰਦ।
ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਧਾ। ਸਚ ਧਰਮ ਤਪ ਨਿਹਚਲੋ ਦਿਨ ਰੈਨ ਅਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਿਖਾਦਾ।
ਲਿਖਾਦਾ, ਗਾਵਾਦਾ, ਅਰਾਧਾ, ਇਹ ਧੱਦੇ ਬੋਲਨੇ ਆ, ਦੱਦੇ ਨਹੀਂ ਬੋਲਨੇ ਹਨ।
ਨਿਹਚਲ ਮਸਤਕ ਲੇਖ ਲਿਖਿਆ, ਸੋ ਟਲੈ ਨ ਟਲਾਦਾ।
ਸੋ ਟਲੈ ਨਾ, ਇੱਥੇ ਠਮਕ, ਟਲਾਦਾ।
ਨਿਹਚਲ ਸੰਗਤ ਸਾਧ ਜਨ, ਬਚਨ ਨਿਹਚਲ ਗੋਰ ਸਾਧਾ।
ਸਾਦਾ ਪੋਲਾ ਬੋਲਣਾ, ਇਹਨੂੰ ਸਾਦਾ ਨਹੀਂ ਕਹਿਣਾ ਹੈ।
ਜਿਨ ਕੋ ਪੂਰਬ ਲਿਖਿਆ, ਤੇਨ ਸਦਾ ਸਦਾ ਆਰਾਧਾ।
ਸ਼ਲੋਕ ਦੱਖਣੇ ਮਹੱਲਾ ਪੰਜਵਾ। ਜੋ ਡੁਬੰਦੋ ਆਪ ਸੋ ਤਰਾਏ ਕੇਨ ਖੇ।
ਹਾਂ, ਜੋ ਡੁਬੰਦੋ ਆਪ, ਇੱਥੇ ਵਿਸਰਾਮ। ਸੋ ਤਰਾਏ ਕੇਨ ਖੇ, ਕੇਨ ਇਹ ਨੰਨੇ ਦੇ ਹਲੰਤ ਹੈ, ਕੇਨ ਉਚਾਰਨ ਕਰਨਾ ਹੈ, ਖੇ ਕਿਨ ਖੇ ਇਕੱਠਾ ਨਹੀਂ ਕਹਿਣਾ।
ਤਾਰਿਦੜੋ ਭੀ ਤਾਰ ਨਾਨਕ ਪੇਰ ਸਿਉ ਰਤਿਆ।
ਹਾਂ, ਤਾਰਿਦੜੋ ਇੱਥੇ ਯਮਕ, ਭੀ ਤਾਰ ਇੱਥੇ ਵਿਸਰਾਮ, ਨਾਨਕ ਪਿਰ ਸਿਉ ਰਤਿਆ।
ਮਹੱਲਾ ਪੰਜਵਾ। ਜਿੱਥੈ ਕੋਈ ਕਥਨ ਨਾਉ ਸੁਣੰਦੋ ਮਾ ਪਿਰੀ।
ਮਾ ਪਿਰੀ, ਇਸ ਨੂੰ ਮਾਂ ਨਾਸਕੀ ਨਹੀਂ ਬੋਲਣਾ, ਮਾ ਪਿਰੀ ਲਮਕਾ ਕੇ ਬੋਲਣਾ।
ਮੂੰਹ ਜਲਾਉ ਤਥ।
ਮੂੰਹ ਜੁਲਾਉ ਤਥ, ਇੱਥੇ ਵਿਸਰਾਮ, ਮੂੰਹ ਪਦ ਤੇ ਯਮਕ ਲਾ ਦੇਣੀ ਹੈ, ਮੂੰਹ ਜੁਲਾਉ ਤਥ।
ਮੂੰਹ ਜਲਾਉ ਤਥ ਨਾਨਕ ਪਿਰੀ ਪਸੰਦੋ ਹਰਿਓ ਥੀਓਸ।
ਨਾਨਕ ਪਿਰੀ ਪਸੰਦੋ, ਇੱਥੇ ਠਮਕ, ਹਰਿਓ ਥੀਓਸ।
ਮਹੱਲਾ ਪੰਜਵਾ। ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲੱਤਰ ਸਨੇਹ। ਨਾਨਕ ਨਾਮ ਵਿਹੂਣੀਆ ਨੇ ਮੁਣਿਆਦੀ ਦੇਹ।
ਹਾਂ, ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਨਾਨਕ ਨਾਮ ਵਿਹੂਣੀਆ, ਇੱਥੇ ਵਿਸਰਾਮ, ਨੇ ਮੁਣਿਆਦੀ ਦੇਹ, ਨੰਨੇ ਤੋਂ ਚੱਕ ਕੇ ਬੋਲਣਾ ਹੈ, ਨਿਮੁਣਿਆਂ ਦੀ ਦੇਹ ਨਹੀਂ ਕਹਿਣਾ, ਕਈ ਨਿਮੁਣਿਆਂ ਦੀ ਇਉਂ ਬੋਲ ਜਾਂਦੇ ਨੇ, ਉਹ ਗਲਤ ਹੈ। ਨੇ ਮੁਣਿਆਦੀ ਯਾਨੀ ਜਿਸ ਦੀ ਬੁਨਿਆਦ ਕੋਈ ਨਾ ਹੋਵੇ, ਜਿਸ ਦੀ ਕੋਈ ਗਰੰਟੀ ਨਾ ਹੋਵੇ, ਇਸ ਤਰ੍ਹਾਂ ਦੀ ਨਾਸਵੰਤ ਹੈ। ਨਾਨਕ ਨਾਮ ਵਿਹੂਣਿਆ ਨੇ ਮੁਣਿਆਦੀ ਦੇਹ, ਨਾਣਾ ਲਾ ਕੇ ਬੋਲਣਾ।
ਮੋਣੀ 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 ਆਦਿ।
ਹਾਂ, ਨੇ ਮੁਣਿਆਦੀ ਦੇਹ।
ਪੌੜੀ। ਨੈਣੀ ਦੇਖੋ ਗੁਰ ਦਰਸ਼ਨ ਗੁਰ ਚਰਣੀ ਮੱਥਾ। ਪੈਰੀ ਮਾਰਗ ਗੁਰ ਚੱਲਣਾ ਪੱਖਾ ਫੇਰੀ ਹੱਥਾ।
ਚਲਦਾ ਚਲਦਾ।
ਪੈਰੀ ਇੱਥੇ ਯਮਕ ਲਾ ਦੋ, ਮਾਰਗ ਗੁਰ ਚੱਲਣਾ, ਚੱਲਦਾ ਹਾਂ, ਪੈਰੀ ਮਾਰਗ ਗੁਰ ਚੱਲਦਾ।
ਚੱਲਦਾ। ਪੈਰੀ ਮਾਰਗ ਗੁਰ ਚੱਲਦਾ ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਏ ਦਾ ਦਿਨ ਰੈਣ ਜਪੰਥਾ। ਮੈਂ ਛੱਡਿਆ ਸਗਲ ਅਪਾਇਣੋ ਪਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ
ਅਪਾਇਣ,
ਗੁਰ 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 ਬਖਸ਼ਾ ਨਾਮ
ਨਿਧਾਨ।
ਹਾਂ, ਗੁਰ ਬਖਸ਼ਿਆ ਨਾਮ ਨਿਧਾਨ,
ਦਾ।
ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ। ਭੋਗੋ ਭੁੰਚੋ ਭਾਈ ਹੋ ਪੱਲੇ ਨਾਮ ਅਗੱਥਾ।
ਅਗੱਥਾ ਕਸ ਕੇ ਬੋਲਣਾ,
ਨਾਮ ਦਾਨ ਇਸਨਾਨ ਦੇੜ ਸਦਾ ਕਰੋ ਗੁਰ ਕਥਾ।
ਕਥਾ ਪੋਲਾ ਬੋਲਣਾ ਹੈ, ਕਥਾ ਨਹੀਂ ਕਹਿਣਾ।
ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ।
ਸ਼ਲੋਕ ਦਖਣੇ ਮਹੱਲਾ ਪੰਜਵਾ। ਲੱਗੜੀਆ ਪ੍ਰਿਅਨ ਪੇਖੰਦੀਆ ਨਾ ਤਿਪਿਆ। ਲੱਗੜੀਆ ਪ੍ਰਿਅਨ, ਇਥੇ ਵਿਸਰਾਮ, ਪੇਖੰਦੀਆ ਇਥੇ ਯਮਕ ਲਾ ਦੇਣੀ ਹੈ, ਨਾ ਤਿਪਿਆ ਯਾਨੀ ਵੇਖਦੀਆਂ ਹੋਈਆਂ ਜਿਹੜੀਆਂ ਅੱਖਾਂ ਨਾ ਉਹ ਨਹੀਂ ਤ੍ਰਿਪਤ ਹੁੰਦੀਆਂ, ਰੱਜਦੀਆਂ ਨਹੀਂ ਹਨ। ਹੱਬ ਮਝਾਹੂ ਸੋ ਧਣੀ ਵਿਆਹ ਨਾ ਡਿਠੋ ਕੋਏ। ਮਹੱਲਾ ਪੰਜਵਾ। ਕਥੜੀਆ ਸੰਤਾਹ ਤੇ ਸੁਖਾਊ ਪੰਧੀਆ। ਇਹ ਕਥੜੀਆ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ, ਕਥੜੀਆ ਸੰਤਾਹ ਤੇ ਸੁਖਾਊ ਪੰਧੀਆ। ਨਾਨਕ ਲੱਦੜੀਆ ਤਿੰਨਾਹ ਜਿਨਾ ਭਾਗ ਮੱਥਾ ਹੜੈ। ਨਾਨਕ ਲੱਦੜੀਆ ਤਿੰਨਾਹ, ਇਹ ਤਿਨਾਹ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਆ, ਕਸ ਕੇ ਬੋਲਣਾ। ਜਿਨਾ ਭਾਗ ਮੱਥਾ ਹੜੈ, ਥੋੜਾ ਜਿਹਾ ਜ਼ਿਆਦਾ ਵੀ ਕਸ ਕੇ ਨਹੀਂ, ਮੱਥਾ ਹੜੈ ਨਹੀਂ, ਥੋੜਾ ਜਿਹਾ ਕਸ ਕੇ ਬੋਲਣਾ, ਜਿਨਾ ਭਾਗ ਮੱਥਾ ਹੜੈ। ਮਹੱਲਾ ਪੰਜਵਾ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ। ਥਲਾ ਤੇ ਵਿਸਰਾਮ ਹੈ। ਡੂਗਰ ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਕੰਦਰਾ ਦੱਦੇ ਨਾਲ ਬੋਲਣਾ। ਪਾਤਾਲਾ ਆਕਾਸ ਪੂਰਨ ਹੱਬ ਘਟਾ। ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ। ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਸਹਜੇ ਸਹਿਜ ਖਿਲਾਇਦਾ ਨਹੀਂ ਕਰਦਾ ਆਲਕ। ਔਗਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ। ਇਹ ਔਗਣ ਕੋ ਨਹੀਂ ਲਾਉਣਾ, ਔਗਣ ਤੇ ਲਾਉਣੀ ਹੈ ਯਮਕ। ਔਗਣ ਕੋ ਨਾ ਚਿਤਾਰਦਾ ਗਲ ਸੇਤੀ ਲਾਇਕ। ਮੋਹ ਮੰਗਾ ਸੋਈ ਦੇਵਦਾ। ਇਹ ਮੋਹ ਪਾਠ ਸੁੱਧ ਪਾਠ ਹੈ, ਮੰਮੀ ਔਂਕੜ ਹਾਹੇ ਦੇ ਨਾਲ, ਸਿਹਾਰੀ ਨਹੀਂ ਹੈ ਪ੍ਰਾਤਨ ਸਰੂਪਾਂ ਦੇ ਵਿੱਚ, ਇਸ ਤਰ੍ਹਾਂ ਸੰਪਰਦਾ ਦੇ ਵਿੱਚ ਸੁੱਧ ਕਰਾਇਆ। ਮੋਹ ਮੰਗਾ ਮੋਹ ਮੰਗਾ ਸੋਈ ਦੇਵਦਾ ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੋਪਿਓਨ ਇਸ ਸੌਦੇ ਲਾਇਕ। ਗਿਆਨ ਰਾਸ ਨਾਮ ਧਨ ਸੋਪਿਓਨ ਇਸ ਸੌਦੇ ਲਾਇਕ। ਸਾਜੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ।
ਮੈਂ ਨਾਲ ਹੋ ਕਦੇ ਨਾ ਵਿਛੜੈ, ਹਰ ਪਿਤਾ ਸਭਨਾ ਗੱਲਾਂ ਲਾਇਕ।
ਸ਼ਲੋਕ ਦੱਖਣੇ ਮਹੱਲਾ ਪੰਜਵਾ। ਨਾਨਕ ਕੱਚੜਿਆ ਸਿਉ ਤੋੜ।
ਹਾਂ, ਨਾਨਕ ਕੱਚੜਿਆ ਸਿਓ ਤੋੜ, ਕਚੜਿਆ ਨਹੀਂ ਬੋਲਣਾ, ਕੱਚੜਿਆ ਸਿਓ ਤੋੜ।
ਧੂੜ ਸੱਜਣ ਸੰਤ ਪੱਕਿਆ, ਓਏ ਜੀਵਨ ਦੇ ਵਿਛੜੈ, ਓਏ ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾ। ਨਾਨਕ ਬਿਜਲੀਆ ਚਮਕਨ, ਘੁਰਨ ਘਟਾ ਆਤ ਕਾਲੀਆ।
ਹਾਂ, ਘੁਰਨ ਘਟਾ ਅਤਕਾਲੀਆ।
ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ।
ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ।
ਮਹੱਲਾ ਪੰਜਵਾ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ, ਸੇਜੜੀਆ ਸੋਇਨ ਸੋਇਨ
ਸੋਇਨ ਸੋਇਨ ਸੋ ਇਨ ਸੋਇਨ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਿਜੜੀਆ ਸੋਇਨ ਹੀਰੇ ਲਾਲ ਜੜੰਦੀਆ।
ਸੇਜੜੀਆ ਸੋਇਨ ਹੀਰੇ ਲਾਲ ਜੜੰਦੀਆ। ਸੁਬਰ ਕੱਪੜ ਭੋਗ।
ਹਾਂ, ਸੁਬਰ ਕੱਪੜ ਭੋਗ, ਇੱਥੇ ਵਿਸਰਾਮ ਹੈ।
ਨਾਨਕ ਪਿਰੀ ਵਿਹੂਣੀ ਵਿਹੂਣੀ ਤਤੀਆ। ਪੌੜੀ। ਕਾਰਨ ਕਰਤੈ ਜੋ ਕੀਆ ਸੋਈ ਹੈ ਕਰਣਾ, ਜੇ ਸੋ ਧਾਵਹਿ ਪ੍ਰਾਣੀਆ ਪਾਵਹਿ ਧੁਰ ਲਹਿਣਾ। ਬਿਨ ਕਰਮਾ ਕਿਛੂ ਨ ਲੱਭਈ, ਜੇ ਫਿਰਹਿ ਸਭ ਧਰਣਾ।
ਲੱਭਈ।
ਗੁਰ ਮਿਲ ਭਉ ਗੋਵਿੰਦ ਕਾ, ਭੈ ਡਰ ਦੂਰ ਕਰਣਾ। ਭੈ ਤੇ ਬੈਰਾਗ ਊਪਜੈ, ਹਰ ਖੋਜਤ ਫਿਰਣਾ। ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨ ਮਰਣਾ। ਹਿਆਇ ਕਮਾਇ ਧਿਆਇਆ,
ਹਾਂਜੀ, ਹਿਆਏ ਕਮਾਏ ਧਿਆਇਆ, ਇੱਥੇ ਵਿਸਰਾਮ ਹੈ।
ਪਾਇਆ ਸਾਧ ਸਰਣਾ। ਬੋਹਿਥ ਨਾਨਕ ਦੇਵ ਗੁਰ।
ਹਾਂ, ਬੋਹਿਤ ਪਦ ਤੇ ਯਮਕ ਲਾਉਣੀ ਹੈ। ਨਾਨਕ ਦੇਵ ਗੁਰ, ਇੱਥੇ ਵਿਸਰਾਮ ਹੈ।
ਜਿਸ ਹਰ ਚੜਾਏ ਤਿਸ ਭੌਜਲ ਤਰਣਾ।
ਹਮ
ਸ਼ਲੋਕ ਮਹੱਲਾ ਪੰਜਵਾ। ਪਹਿਲਾ ਮਰਨ ਕਬੂਲ।
ਹਾਂ, ਪਹਿਲਾ ਮਰਨ ਕਬੂਲ।
ਜੀਵਨ ਕੀ ਛੱਡ ਆਸ, ਹੋਹ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ।
ਤੋ ਆਓ ਹਮਾਰੇ ਪਾਸ।
ਮਹੱਲਾ ਪੰਜਵਾ। ਮੁਆ ਜੀਵਨ ਦਾ ਪੇਖ, ਜੀਵੰਦੇ ਮਰ ਜਾਨ।
ਮੋਆ ਇੱਥੇ ਯਮਕ ਲਾ ਦੇਣੀ ਹੈ। ਜੀਵਨ ਦਾ ਪੇਖ, ਇੱਥੇ ਵਿਸਰਾਮ ਹੈ। ਜੀਵੰਦੇ ਇੱਥੇ ਯਮਕ ਲਾ ਦੇਣੀ ਹੈ। ਮਰ ਜਾਨ।
ਜਿਨਾ ਮੁਹੱਬਤ ਇੱਕ ਸਿਓ ਤੇ ਮਾਨਸ ਪ੍ਰਧਾਨ।
ਪ੍ਰਧਾਨ ਨੰਨਾ ਬੋਲਣਾ।
ਜਿਨਾ ਮੁਹੱਬਤ ਇੱਕ ਸਿਓ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾ। ਜਿਸ ਮਨ ਵਸੈ ਪਾਰ ਬ੍ਰਹਮ ਨਿਕਟ ਨ ਆਵੈ ਪੀਰ। ਭੁਖ ਤੇਖ ਤਿਸ ਨ ਵਿਆਪਈ।
ਭੁੱਖ ਤੇਖ ਇੱਥੇ ਠਮਕ, ਤਿਸ ਨਾ ਵਿਆਪਈ।
ਜਮ ਨਹੀਂ ਆਵੈ ਨੀਰ।
ਜਮ ਨਹੀਂ ਆਵੈ ਨੀਰ।
ਭੁਖ ਤੇਖ ਤਿਸ ਨ ਵਿਆਪਈ ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨ ਜਾਈਐ ਸਚ ਸਾਹ ਅਡੋਲੈ। ਸਿੱਧ ਸਾਧਕ ਗਿਆਨੀ ਧਿਆਨੀਆ ਕੌਣ ਤੁਧਨੋ ਤੋਲੈ। ਭੰਨਣ ਘੜਨ ਸਮਰੱਥ ਹੈ ਓਪਤ ਸਭ ਪਰਲੈ। ਕਰਨ ਕਾਰਨ ਸਮਰੱਥ ਹੈ ਘਾਟ ਘਾਟ ਸਭ ਬੋਲੈ। ਰਿਜਕ ਸਮਾਹੇ ਸਭ ਸੈ ਕਿਆ ਮਾਨਸ ਡੋਲੈ। ਗਹਿਰ ਗੰਭੀ ਗਹਿਰ ਗੰਭੀਰ ਅਥਾਹ ਤੂੰ।
ਹਾਂ, ਗਹਿਰ ਗਭੀਰ ਅਥਾਹੁ ਤੂੰ, ਇੱਥੇ ਗਭੀਰ ਦੇ ਟਿੱਪੀ ਨਹੀਂ ਹੈ।
ਗੁਣ ਗਿਆਨ ਅਮੋਲੈ ਸੋਈ ਕੰਮ ਕਮਾਵਣਾ ਕੀਆ ਧੁਰ ਮੌਲੈ।
ਹਾਂ, ਸੋਈ ਕੰਮ ਕਮਾਵਣਾ ਕੀਆ ਧੁਰ ਮੌਲੈ।
ਤੁਧੋ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੈ।